ਹਾਂਜੀ ਗਿੱਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੇ ਖੂਨਦਾਨ ਕੈਂਪ ਦੇ ਵਿੱਚ ਤੁਸੀਂ ਪਹੁੰਚੇ?
ਅੱਜ ਲਾਲਾ ਜਗਤ ਨਰਾਇਣ ਜੀ ਦੀ ਯਾਦ ਦੇ ਵਿੱਚ ਜਿਹੜਾ ਪਾਰਵਤੀ ਯੂਨਿਟ ਦੋ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਔਰ ਸਾਡਾ ਦਿੱਤਾ ਹੋਇਆ ਖੂਨ ਜਿਹੜਾ ਕਿਸੇ ਦੀ ਜਾਨ ਬਚਾ ਸਕਦਾ ਵਾ। ਸਾਨੂੰ ਵੱਧ ਤੋਂ ਵੱਧ, ਮੈਂ ਤੇ ਹਮੇਸ਼ਾ ਹੀ ਨੌਜਵਾਨ ਵੀਰਾਂ ਨੂੰ ਅਪੀਲ ਕਰਦਾ ਹੁੰਦਾ ਕਿ ਵੱਧ ਤੋਂ ਵੱਧ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਜਿਹੜੇ ਵਧੀਆ ਉਪਰਾਲੇ ਇਹਨਾਂ 'ਚ ਯੋਗਦਾਨ ਜਿਹੜਾ ਵੱਧ ਤੋਂ ਵੱਧ ਪਾਉਣਾ ਚਾਹੀਦਾ। ਔਰ ਮੈਂ ਤੁਹਾਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਸੀਂ ਸਾਰੀ ਜਿੰਨੀ ਵੀ ਜਗਬਾਣੀ ਅਹ, ਦੀ ਟੀਮ ਆ, ਉਹ ਸਾਰਿਆਂ ਨੇ ਮੈਂ ਵੇਖਿਆ ਕਿ ਐਤਕੀ ਹਫ਼ਤੇ ਹਫ਼ਤੇ ਬਾਅਦ ਸਾਰਿਆਂ ਨੇ ਜਿਹੜੇ ਆ ਬਲੱਡ ਡੋਨੇਸ਼ਨ ਕੈਂਪ ਲਵਾਏ। ਬਹੁਤ ਵਧੀਆ ਉਪਰਾਲਾ, ਜਿੱਥੇ ਸਾਡੀ ਵੀ ਤੁਸੀਂ ਕਿਤੇ ਲੋੜ ਸਮਝੋ, ਅਸੀਂ ਤਾਂ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਪ੍ਰੀਤ ਸਿੰਘ ਧਾਮੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬਲੱਡ ਕੈਂਪ ਲਗਾਇਆ ਗਿਆ ਹੈ?
ਅੱਜ ਦਾ ਜੋ ਇਹ ਕੈਂਪ ਹੈ, ਪੰਜਾਬ ਕੇਸਰੀ ਜਗਬਾਣੀ ਜੀ ਦੀ ਪੂਰੀ ਟੀਮ ਵੱਲੋਂ ਰਮਨ ਸ਼ਰਮਾ ਜੀ ਦੇ ਸਹਿਯੋਗ ਦੇ ਨਾਲ ਸ਼੍ਰੀਮਤੀ ਪਾਰਵਤੀ ਦੇਵੀ ਹਸਪੀਟਲ ਯੂਨਿਟ ਦੋ ਬਲੱਡ ਸੈਂਟਰ ਦੇ ਵਿੱਚ ਇਸ ਦਾ ਆਯੋਜਨ ਕੀਤਾ ਗਿਆ। ਕਾਫੀ ਨੌਜਵਾਨ ਵੀਰਾਂ ਨੇ ਤੇ ਭੈਣਾਂ ਨੇ ਇੱਥੇ ਖੂਨਦਾਨ ਕੀਤਾ। ਬੜਾ ਭਰਵਾਂ ਹੁੰਗਾਰਾ ਮਿਲਿਆ ਸਾਨੂੰ ਇਸ ਖੂਨਦਾਨ ਕੈਂਪ ਦੇ ਵਿੱਚ। ਮੈਂ ਸਮੂਹ ਪੱਤਰਕਾਰੇ ਭਾਈਚਾਰੇ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਆਪਣੇ ਜੋ ਇਹਨਾਂ ਦੇ ਨੇ ਅ, ਲਾਲਾ ਜਗਤ ਨਰਾਇਣ ਜੀ ਦੀ ਯਾਦ ਦੇ ਵਿੱਚ ਇੱਥੇ ਖੂਨਦਾਨ ਕੈਂਪ ਲਗਾਇਆ ਏ। ਉਸ ਕੈਂਪ ਦੇ ਵਿੱਚ ਬਹੁਤ ਵੀਰਾਂ ਤੇ ਭੈਣਾਂ ਨੇ ਸ਼ਿਰਕਤ ਕੀਤਾ ਸਾਡੇ ਇੱਥੇ ਪਾਰਵਤੀ ਦੇਵੀ ਹਸਪੀਟਲ ਬਲੱਡ ਬੈਂਕ ਦੇ ਵਿੱਚ। ਉਸ ਕੈਂਪ ਨੂੰ ਸਫਲ ਬਣਾਉਣ ਦੇ ਵਿੱਚ ਜਿੰਨੇ ਵੀ ਭਾਈਚਾਰਕ, ਪੱਤਰਕਾਰੇ ਭਾਈਚਾਰਕ ਨੇ ਇੱਥੇ ਸਾਥ ਦਿੱਤਾ, ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਤੁਹਾਡੇ ਵੱਲੋਂ ਦਾਨ ਕੀਤਾ ਗਿਆ ਖੂਨ ਥੈਲਾਸੀਮੀਆ ਪੀੜਤ ਬੱਚਿਆਂ ਨੂੰ ਸਾਡੇ ਬਲੱਡ ਬੈਂਕ ਵੱਲੋਂ ਫ੍ਰੀ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਜਿੰਨੇ ਵੀ ਲੋੜਵੰਦ ਮਰੀਜ਼ ਨੇ, ਕੋਈ ਰੋਡ ਸਾਈਡ ਐਕਸੀਡੈਂਟ ਹੈ, ਲਵਾਰਸ ਐਕਸੀਡੈਂਟ ਹੈ ਜਾਂ ਕੋਈ ਜ਼ਰੂਰਤਮੰਦ ਵਿਅਕਤੀ ਹੈ, ਤੇ ਸਾਡੇ ਖੂਨਦਾਨ ਅ, ਸਾਡੇ ਬਲੱਡ ਬੈਂਕ ਦੇ ਵਿੱਚੋਂ ਉਹਨਾਂ ਨੂੰ ਖੂਨ ਮੁਹੱਈਆ ਕਰਵਾਇਆ ਜਾਂਦਾ ਹੈ। ਇੱਕ ਵਾਰ ਫੇਰ ਤੋਂ ਸਭ ਦਾ ਬਹੁਤ-ਬਹੁਤ ਧੰਨਵਾਦ।
ਤੇ ਕਿੰਨੇ ਕੁ ਡੋਨਰ ਹੁਣ ਤੱਕ ਪਹੁੰਚੇ ਜੀ?
ਹੁਣ ਤੱਕ ਮੇਰੇ ਖਿਆਲ ਚ ਪੰਤਾਲੀ ਕੁ ਲੋਕਾਂ ਨੇ ਖੂਨਦਾਨ ਕਰ ਦਿੱਤਾ ਹੈ। ਇਹ ਕੈਂਪ ਸ਼ਾਮ ਪੰਜ ਵਜੇ ਤੱਕ ਚੱਲੇਗਾ। ਪਹਿਲੇ ਤਿੰਨ ਵਜੇ ਤੱਕ ਚੱਲਣਾ ਸੀ, ਪਰ ਹੁਣ ਸੰਗਤ ਦਾ ਹੁੰਗਾਰਾ ਵੇਖਦੇ ਹੋਏ ਪੰਜ ਵਜੇ ਤੱਕ ਇਹ ਕੈਂਪ ਨੂੰ ਚਲਾਇਆ ਜਾਏਗਾ। ਜਿੰਨੀ ਦੇਰ ਤੱਕ ਖੂਨਦਾਨੀ ਆਉਂਦੇ ਰਹਿਣਗੇ, ਉਨੀ ਦੇਰ ਤੱਕ ਕੈਂਪ ਚੱਲਦਾ ਰਹੇਗਾ।
ਨੌਜਵਾਨਾਂ ਨੂੰ ਕੀ ਤੁਹਾਡੇ ਵੱਲੋਂ ਮੈਸੇਜ ਹੈ?
ਨੌਜਵਾਨਾਂ ਨੂੰ ਇਹੋ ਅਪੀਲ ਕਰਦੇ ਆ, ਚਾਹੇ ਖੂਨਦਾਨ ਦੀ ਸੇਵਾ ਕਰਦੇ, ਚਾਹੇ ਕੱਪੜੇ ਦੀ ਸੇਵਾ ਕਰਦੇ ਆ, ਦਾਨ ਕਰਨ ਦੇ ਵਿੱਚ ਕਦੀ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਕਿਸੇ ਨਾ ਕਿਸੇ ਸੰਸਥਾ ਦੇ ਨਾਲ ਜੁੜੋ, ਸਮਾਜ ਭਲਾਈ ਦੇ ਕੰਮਾਂ 'ਚ ਹਿੱਸਾ ਪਾਓ ਤੇ ਚੰਗੇ ਕੰਮਾਂ ਦੀ ਸ਼ੁਰੂਆਤ ਕਰੋ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਵਿਸ਼ ਵਿਸ਼ਾਲ ਵਧਾਵਨ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਬਲੱਡ ਕੈਂਪ ਤੇ?
ਅੱਜ ਬੜੀ ਖੁਸ਼ੀ ਹੋਈ ਹੈ ਕਿ ਪੰਜਾਬ ਕੇਸਰੀ ਗਰੁੱਪ ਨੇ ਤਰਤਾਲੀਵਾਂ ਸ਼ਹੀਦ ਲਾਲਾ ਜਗਤ ਨਰਾਇਣ ਕੈਂਪ, ਬਲੱਡ ਡੋਨੇਸ਼ਨ ਕੈਂਪ ਲਗਾਇਆ amritsar ਵਿਖੇ। ਉਸ ਸ਼ਖਸੀਅਤ ਦੇ ਨਾਂ ਤੇ ਲਾਇਆ ਜਿਹਦੇ ਹੀ ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੀ ਜਿਹੜੀ ਪੀਸ ਲਈ ਔਰ ਖਾਸ ਕਰਕੇ ਪੰਜਾਬ ਨੂੰ ਉੱਤੇ ਲਿਆਉਣ ਲਈ, ਤਰੱਕੀਆਂ ਤੇ ਲਿਆਉਣ ਲਈ ਤੇ ਹਿੰਦੂ ਸਿੱਖ ਏਕਤਾ ਲਈ ਉਹਨੇ ਬਲੀਦਾਨੀ ਦਿੱਤੀ।
ਔਰ ਬੜਾ ਵਧੀਆ ਉਪਰਾਲਾ ਹੈ ਕਿ ਉਹਨਾਂ ਦੀ ਪੁੰਨਿਆ ਤਿਥੀ ਤੇ ਪੰਜਾਬ ਕੇਸਰੀ ਗਰੁੱਪ ਨੇ ਇੱਕ ਉਪਰਾਲਾ ਚੁੱਕਿਆ ਕਿ ਹਰ ਪੁੰਨਿਆ ਤਿਥੀ ਤੇ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਏਗਾ। ਔਰ ਇਹ ਕੈਂਪ ਇਕੱਲਾ ਇੱਕ amritsar ਦੇ ਪਾਰਵਤੀ ਦੇਵੀ ਹਸਪਤਾਲ 'ਚ ਨਹੀਂ ਲੱਗ ਰਿਹਾ, ਕਾਫੀ ਜਗ੍ਹਾ 'ਚ ਲੱਗ ਰਿਹਾ। ਔਰ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਕਰਦੇ ਵੀ ਹੈ ਪੰਜਾਬ ਕੇਸਰੀ ਗਰੁੱਪ, ਸ਼ਲਾਘਾਯੋਗ ਹੈ। ਸਮਾਜ ਹਿੱਤ ਲਈ ਕੰਮ ਕਰਦੀ ਨਿਰੀ ਸਿਰਫ ਆਪਣੀ ਪੱਤਰਕਾਰਤਾ ਨਹੀਂ, ਸਮਾਜ ਪਿੱਛੇ ਜਿਹੜੀਆਂ ਆਪਣੀ ਆਪਣੀ ਵੱਖੋ ਵੱਖ ਜ਼ਿੰਮੇਵਾਰੀਆਂ ਸਮਾਜ ਪ੍ਰਤੀ ਉਹ ਵੀ ਇਹਨਾਂ ਨਿਭਾਉਂਦੀਆਂ। ਮੈਂ ਇਹਨਾਂ ਨੂੰ ਕੋਟੀ ਕੋਟ ਧੰਨਵਾਦ ਕਰਦਾ ਇਹ ਜਿਹੜਾ ਇਹਨਾਂ ਨੇ ਬਲੱਡ ਡੋਨੇਸ਼ਨ ਕੈਂਪ ਲਾਇਆ। ਧੰਨਵਾਦ।